ਹਾਂਜੀ, ਸਾਡੇ ਘੈਂਟ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਆਏ ਹਾਂ ਆਪਣੀ ਭੂਆ ਕੋਲੇ ਰਾਜੇ ਸਾਂਸੀ ਲਾਗੇ ਤੇ ਗੁਰਦਾਸਪੁਰ। ਤੇ ਅੱਜ ਅੱਜ ਤੁਹਾਨੂੰ ਦਿਖਾਉਣੇ ਆ ਆਪਣੀ ਭੂਆ ਦਾ ਕੰਮ ਚੱਲਦਾ ਪਿਆ, ਵੇਖੋ। ਤੇ ਆਪਾਂ ਉਹਨਾਂ ਦਾ ਘਰ ਵੇਖਣ ਆਏ ਆ ਤੇ ਤੁਹਾਨੂੰ ਦਿਖਾਉਣੇ ਆ। ਆਪਣੇ ਲੱਗੇ ਆ ਮਿਸਤਰੀ, ਮਿਸਤਰੀ ਲੱਗੇ ਹੋਏ ਆ। ਤੇ ਹੁਣ ਦੱਸੋ ਕਮੈਂਟ ਕਰਕੇ ਕਿ ਆਪਣੀ ਭੂਆ ਦਾ ਘਰ ਕਿੱਦਾਂ ਦਾ ਲੱਗਾ ਤੁਹਾਨੂੰ। ਤੇ ਦਿਖਾਉਣੇ ਆ ਤੁਹਾਨੂੰ ਘਰ ਆ। ਆਹ ਡਰਾਇੰਗ ਰੂਮ ਬੰਦ ਆ, ਆਹ ਰਸੋਈ ਸਾਹਮਣੇ ਤੇ ਆ ਬਰਾਂਡਾ, ਆਹ ਕਿਚਨ ਹੈ, ਆ ਵੀ ਬੈੱਡਰੂਮ ਹੈ ਤੇ ਇਹ ਵੀ ਬੈੱਡਰੂਮ ਤੇ ਅਟੈਚ ਬਾਥਰੂਮ। ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦਾ ਲੱਗਾ ਵਾ। ਤੇ ਆਹ ਸਾਡੇ ਨਿੱਕੇ ਨੰਨੇ ਮੁੰਨੇ ਬੱਚੇ, ਆਹ ਹਨੀ ਸਿੰਘ, ਸ਼ਾਇਦ ਵੇਖਿਆ ਹੋਣਾ ਤੁਸੀਂ ਆਪਣੀ ਵੀਡੀਓ ਵੀਡੀਓ ਦੇ ਨਾਲ ਟੈਗ ਕੀਤਾ ਕਿਤੇ। ਤੇ ਹਾਂਜੀ, ਦੱਸਿਓ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ ਬਲੌਗ। ਧੰਨਵਾਦ।